Afghanistan ਵਿੱਚ ਹਾਲਾਤ ਬਹੁਤ ਚਿੰਤਾਜਨਕ ਨੇ। ਲੋਕ ਭੱਜ ਰਹੇ ਨੇ ਇੱਧਰ ਉੱਧਰ। ਹਵਾਈ ਅੱਡਾ ਜੋ ਕਾਬੁਲ ਦਾ ਹੈ, ਇੱਕ ਬੱਸ ਅੱਡੇ ਦੀ ਤਰ੍ਹਾਂ ਤਬਦੀਲ ਹੋ ਗਿਆ। ਲੋਕ ਜਹਾਜ਼ਾਂ 'ਚ ਬੱਸਾਂ ਦੀ ਤਰ੍ਹਾਂ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਨੇ, ਇੱਥੋਂ ਤੱਕ ਕਿ ਜਹਾਜ਼ਾਂ ਦੇ ਬਾਹਰ ਲਟਕ ਰਹੇ ਨੇ ਔਰ ਉੜਦੇ ਜਹਾਜ਼ਾਂ 'ਚੋਂ ਬੰਦੇ ਨੀਚੇ ਡਿੱਗਦੀਆਂ ਤਸਵੀਰਾਂ ਵੀ ਆਈਆਂ ਨੇ, ਜੋ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਕਿਉਂ ਹੋਇਆ ਹੈ? ਇੱਕੀ ਸਾਲਾਂ ਬਾਅਦ ਤਾਲਿਬਾਨ ਕਿਉਂ ਵਾਪਸ ਆ ਗਿਆ? ਆਖਿਰਕਾਰ ਅਮਰੀਕੀ ਫੌਜਾਂ ਉੱਥੋਂ ਗਈਆਂ ਤੇ ਤਾਲਿਬਾਨ ਐਡੀ ਛੇਤੀ ਤਿੰਨ ਲੱਖ ਤਿਹੱਤਰ ਹਜ਼ਾਰ ਦੀ ਜੋ ਫੌਜ ਸੀ Afghanistan ਦੀ, ਉਹ ਇਸ ਤਰ੍ਹਾਂ ਢਹਿ ਢੇਰੀ ਕਿਉਂ ਹੋ ਗਈ? ਤਾਲਿਬਾਨ ਰਸ਼ੀਅਨ ਫੋਰਸਿਸ ਨੂੰ ਲੜਨ ਦੇ ਲਈ ਹੋਂਦ ਵਿੱਚ ਆਇਆ ਔਰ ਜਦੋਂ ਰਸ਼ੀਆ ਦੀਆਂ ਫੋਰਸਿਸ ਉੱਥੋਂ ਯੂ ਐਸ ਐਸ ਆਰ ਉਸ ਵੇਲੇ ਜੋ ਹੁੰਦਾ ਸੀ, ਉੱਥੋਂ ਚਲੀਆਂ ਗਈਆਂ ਤੇ ਤਾਲਿਬਾਨ ਨੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕ ਤੱਕ ਰਾਜ ਕੀਤਾ। ਉਸ ਵੇਲੇ ਹਾਲਤ ਬੜੇ ਭਿਆਨਕ ਸੀ। ਔਰਤਾਂ ਅਤੇ ਬੱਚਿਆਂ ਨੂੰ ਕੋਈ ਰਾਈਟਸ ਨਹੀਂ ਸੀ। ਉਹਨਾਂ ਦੀਆਂ ਪੜ੍ਹਾਈਆਂ ਬੰਦ ਕੀਤੀਆਂ, ਬਾਹਰ ਨਿਕਲਣਾ ਬੰਦ ਕੀਤਾ, ਸ਼ਰੇਆਮ ਕੋੜੇ ਮਾਰੇ ਗਏ ਤੇ ਗੋਲੀਆਂ ਮਾਰੀਆਂ ਗਈਆਂ ਕਿਸੇ ਵੀ ਸ਼ੱਕ ਦੀ ਵਜ੍ਹਾ ਤੇ। ਹਾਲਾਤ ਬਹੁਤ ਖਰਾਬ ਹੋਏ। ਉਸ ਤੋਂ ਬਾਅਦ ਅਮਰੀਕਾ ਵਿੱਚ ਨੌਂ ਗਿਆਰਾਂ ਦਾ ਹਮਲਾ ਹੋਣ ਤੋਂ ਬਾਅਦ ਅਮਰੀਕਾ ਵੀ ਇਸ ਜੰਗ 'ਚ ਕੁੱਦ ਪਿਆ ਤੇ ਪਾਕਿਸਤਾਨ ਦੀ ਮਦਦ ਨਾਲ ਉਹਨਾਂ ਨੇ ਤਾਲਿਬਾਨ ਤੇ ਲਗਾਮ ਲਗਾਈ ਤੇ ਤਾਲਿਬਾਨ ਨੂੰ ਖਦੇੜ ਦਿੱਤਾ। ਇੱਕ ਸਰਕਾਰ ਵੀ ਬਣੀ ਜੋ ਚੱਲ ਰਹੀ ਸੀ। ਹੌਲੀ ਹੌਲੀ ਅਮਰੀਕਨ ਆਰਮੀ ਨੇ ਉਹਨਾਂ ਦੀ ਆਰਮੀ ਨੂੰ ਟ੍ਰੇਨ ਕੀਤਾ ਤੇ ਉੱਥੋਂ ਫੈਸਲਾ ਲਿਆ ਨਵੇਂ ਰਾਸ਼ਟਰਪਤੀ ਬਾਈਡਨ ਦੇ ਆਉਣ ਤੋਂ ਬਾਅਦ ਕਿ ਅਸੀਂ ਇਸ ਨੂੰ ਵਿਡਰਾਅ ਕਰ ਲਿਆ ਜਾਵੇ। ਉਹਨਾਂ ਦੇ ਵਿਡਰਾਅ ਕਰਦੇ ਹੀ ਇੱਕਦਮ ਜੋ ਤਾਲਿਬਾਨੀ ਸਰਗਰਮ ਹੋ ਗਏ ਔਰ ਪੂਰਾ ਜੋ ਕਬਜ਼ਾ ਕਰ ਲਿਆ। ਸੜਕਾਂ ਤੇ ਤਾਲਿਬਾਨ ਆਪਣੀਆਂ ਰਾਈਫਲਾਂ ਲੈ ਕੇ ਘੁੰਮ ਰਹੇ ਨੇ। ਤਿੰਨ ਲੱਖ ਪਚੱਤਰ ਹਜ਼ਾਰ ਦੀ ਫੌਜ, ਅਫਗਾਨ ਫੌਜ ਆਪਣੀਆਂ ਸਾਰੇ ਹਥਿਆਰ ਛੱਡ ਕੇ ਭੱਜ ਗਈ ਹੈ। ਇਹ ਸਭ ਹਥਿਆਰਾਂ ਤੇ ਹੁਣ ਕਬਜ਼ਾ ਤਾਲਿਬਾਨ ਦਾ ਹੈ। ਤਾਲਿਬਾਨ ਦੇ ਲਈ ਸਭ ਤੋਂ ਵੱਡੀ ਚੁਣੌਤੀ ਹੈ, ਹੁਣ ਤੱਕ ਉਹ ਇੱਕ ਲੜਾਕੇ ਦੇ ਵਜੋਂ ਜਾਣੇ ਜਾਂਦੇ ਸੀ, ਰਸ਼ੀਅਨ ਫੌਜਾਂ ਜਾਂ ਅਮਰੀਕੀ ਫੌਜਾਂ ਨਾਲ ਲੜਦੇ ਸੀ। ਹੁਣ ਜੇ ਉਹਨਾਂ ਨੇ ਦੇਸ਼ ਤੇ ਕਬਜ਼ਾ ਕੀਤਾ, ਇੱਕ ਐਡਮਿਨਿਸਟ੍ਰੇਟਰ ਬਣਨਾ ਪਏਗਾ। ਕਿਸ ਤਰ੍ਹਾਂ ਦੇਸ਼ ਨੂੰ ਚਲਾਉਣਗੇ? ਸਭ ਤੋਂ ਵੱਡੀ ਚੁਣੌਤੀ ਹੁਣ ਉਹਨਾਂ ਦੀ ਹਥਿਆਰ ਨਹੀਂ ਹੈ, ਉਹਨਾਂ ਦੀ ਹਥਿਆਰ ਹੈ ਪੈਸਾ। ਪੈਸਾ ਕਿੱਥੋਂ ਆਵੇਗਾ? ਦੇਸ਼ ਕਿੱਦਾਂ ਚੱਲੇਗਾ? ਲਾਅ ਐਂਡ ਆਰਡਰ ਕਿੱਦਾਂ ਚੱਲੇਗਾ? ਕਿਉਂਕਿ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਕੋਈ ਨਹੀਂ ਪਤਾ। ਇਹ ਤਾਲਿਬਾਨ ਇੱਕ ਗਰੁੱਪ ਨਹੀਂ, ਬਥੇਰੇ ਉੱਥੇ ਗਰੁੱਪ ਨੇ ਜੋ ਆਪਸ ਵਿੱਚ ਲੜਨਗੇ ਸੱਤਾ ਤੇ ਕਾਬਜ ਹੋਣ ਲਈ। ਐਂਡ ਰਿਜ਼ਲਟ ਤਾਲਿਬਾਨ ਦਾ ਉਹੀ ਹੋਏਗਾ ਜੋ ਦੋ ਹਜ਼ਾਰ ਇੱਕ ਚ ਹੋਇਆ ਸੀ ਤੇ ਉੱਥੇ ਉਹੋ ਜਿਹੇ ਹਾਲਾਤ ਵਾਪਸ ਪਰਤਣਗੇ। ਜੇ ਅਸੀਂ ਸੋਚੀਏ ਕਿ ਤਾਲਿਬਾਨ ਜੋ ਹਜੇ ਤੱਕ ਲੱਗ ਰਿਹਾ ਕੋਈ ਖੂਨ ਖਰਾਬਾ ਨਹੀਂ ਕਰ ਰਹੇ, ਉਹ ਸੁਧਰ ਗਏ ਨੇ, ਇਹ ਸਾਡੀ ਗਲਤੀ ਹੋਵੇਗੀ ਕਿ ਤਾਲਿਬਾਨ ਨਹੀਂ ਸੁਧਰੇ। ਉਹ ਸਿਰਫ ਦੇਖ ਰਹੇ ਨੇ ਇੱਕ ਸੌਫਟ ਫੇਸ ਬਣਾ ਕੇ ਕਿ ਕਿੰਨੇ ਕੁ ਮੁਲਕ ਉਹਨਾਂ ਦੀ ਮਦਦ ਤੇ ਖੜਦੇ ਨੇ। ਉਸ ਤੋਂ ਬਾਅਦ ਅਸਲੀ ਕੰਮ ਸ਼ੁਰੂ ਹੋਵੇਗਾ, ਕਿਉਂਕਿ ਇਹ ਕੱਟਰਵਾਦ ਹੈ। ਕੱਟਰਵਾਦ ਵਿੱਚ ਮਨੁੱਖੀ ਅਧਿਕਾਰਾਂ ਦਾ ਹਨਨ ਪਹਿਲਾਂ ਹੁੰਦਾ ਹੈ ਔਰ ਐਸਾ ਹੀ ਹੋਵੇਗਾ। ਹੁਣ ਆਉਣ ਵਾਲੇ ਦਿਨ ਕਾਫੀ ਖੂਨ ਖਰਾਬੇ ਵਾਲੇ ਹੋਣਗੇ। ਲਗਾਤਾਰ ਲੋਕ ਉੱਥੋਂ ਭੱਜ ਰਹੇ ਨੇ, ਜਾਨ ਬਚਾਉਣ ਦੀਆਂ ਲੋਕ ਕੋਸ਼ਿਸ਼ਾਂ ਕਰ ਰਹੇ ਨੇ, ਕਿਉਂਕਿ ਪਹਿਲਾਂ ਉਹਨਾਂ ਨੇ ਤਾਲਿਬਾਨ ਦਾ ਰਾਜ ਦੇਖਿਆ ਹੈ। ਅਸੀਂ ਦਿੰਦੇ ਰਹਾਂਗੇ ਤੁਹਾਨੂੰ ਅਪਡੇਟ ਕੀ ਹੋ ਰਿਹਾ Afghanistan 'ਚ ਤੇ ਕੀ ਸਾਨੂੰ ਫਰਕ ਪਏਗਾ। ਦੇਖਦੇ ਰਹੋ ਸਾਡੇ ਚੈਨਲ, ਸਬਸਕ੍ਰਾਈਬ ਕਰੋ, ਦੇਖਦੇ ਰਹੋ।